ਤੰਦਰੁਸਤੀ ਹੈ ਤੇ ਸਾਰੇ ਕੁਛ ਹੈ ਜੀ, ਤੰਦਰੁਸਤੀ ਦਿੱਤੀ ਹੈ।
ਇਹ ਤਾਂ ਹੈ, ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਬਹੁਤ ਕੁਛ ਦਿੱਤਾ ਪਰਮਾਤਮਾ। ਦੇਖੋ ਜੀ, ਜੋ ਮਨ ਚੋਂ ਸੋਚ ਕੇ ਉਹ ਸਾਰੀ ਕਾਮਨਾਵਾਂ ਪੂਰੀਆਂ ਹੋਈਆਂ। ਜਦੋਂ ਮੈਂ ਇੱਥੇ ਆਈ ਸੀ, ਕੁਛ ਨਹੀਂ ਸੀ, ਬਾਬਾ ਜੀ ਦੇ ਦਰ ਤੇ ਆਉਣ ਲੱਗੀ ਹਾਂ, ਪਰਮਾਤਮਾ ਨੇ ਸਾਰਾ ਕੁਛ ਦਿੱਤਾ, ਸਾਰਾ ਕੁਛ ਭਰਤਾ, ਬੱਚੇ ਵਿਆਹੇ ਗਏ, ਘਰ ਦੇ ਦਿੱਤਾ, ਸਾਰਾ ਕੁਛ ਦਿੱਤਾ। ਪਰਮਾਤਮਾ ਦੇ ਲੜ ਲੱਗੋ, ਪਰਮਾਤਮਾ ਬਹੁਤ ਦਿੰਦਾ। ਬਸ ਵਾਹਿਗੁਰੂ ਨੂੰ ਆਪਣੇ ਮਨ 'ਚ ਚਾਹਨਾ ਰੱਖੋ ਕਿ ਪਰਮਾਤਮਾ ਗੁਰੂ ਘਰ ਆਏ ਹਾਂ।
ਹਾਂਜੀ ਮੈਮ, ਕਿੰਨੇ ਟਾਈਮ ਤੋਂ ਆ ਰਹੇ ਹੋ?
ਹਾਂਜੀ, ਸੱਤ ਅੱਠ ਸਾਲ ਤੋਂ ਆ ਰਹੇ ਹਾਂ ਜੀ।
ਸੱਤ ਅੱਠ ਸਾਲ ਤੋਂ, ਇੰਨਾ ਲੰਬਾ ਟਾਈਮ ਹੈ। ਕਿੱਥੋਂ ਆ ਰਹੇ ਹੋ?
ਹਾਂਜੀ, ਇੱਧਰੋਂ ਈਸ਼ਰ ਨਗਰ ਤੋਂ ਆ ਰਹੇ ਹਾਂ ਜੀ।
ਅੱਛਾ, ਤੇ ਕਿਹੜੀ ਕਮ ਮਨੋਕਾਮਨਾ ਨਾਲ ਆਏ ਸੀ?
ਹਾਂਜੀ। ਹਾਂਜੀ, ਬਾਬਾ ਜੀ ਨੇ ਬਹੁਤ ਕਾਮਨਾਵਾਂ ਸਾਰੀਆਂ ਪੂਰੀਆਂ ਕੀਤੀਆਂ ਜੀ। ਤੰਦਰੁਸਤੀ ਹੈ ਤੇ ਸਾਰੇ ਕੁਛ ਹੈ ਜੀ, ਤੰਦਰੁਸਤੀ ਦਿੱਤੀ ਹੈ।
ਇਹ ਤਾਂ ਹੈ, ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਬਹੁਤ ਕੁਛ ਦਿੱਤਾ ਪਰਮਾਤਮਾ ਨੇ।
ਤੁਸੀਂ ਇੱਕ ਅੱਧੀ ਗੱਲ ਸਾਂਝੀ ਕਰ ਸਕਦੇ ਹੋ ਸਾਡੇ ਨਾਲ?
ਹਾਂਜੀ।
ਕਿਹੜੀ ਮਨੋਕਾਮਨਾ ਤੁਹਾਡੀ ਪੂਰੀ ਹੋਈ ਹੈ?
ਦੇਖੋ ਜੀ, ਜੋ ਮਨ ਚੋਂ ਸੋਚ ਕੇ ਉਹ ਸਾਰੀ ਕਾਮਨਾਵਾਂ ਪੂਰੀਆਂ ਹੋਈਆਂ ਜੀ।
ਅੱਛਾ, ਸੱਤ ਅੱਠ ਸਾਲਾਂ ਤੋਂ ਆ ਰਹੇ ਹੋ, ਘਰ 'ਚ ਸੁੱਖ ਸ਼ਾਂਤੀ ਹੈ?
ਹਾਂਜੀ। ਬਹੁਤ ਸੁੱਖ ਸ਼ਾਂਤੀ ਹੈ, ਬਹੁਤ ਸੈੱਟ ਹੈ ਜੀ।
ਬੱਚੇ ਸੈੱਟ ਹੈ?
ਜਦੋਂ ਮੈਂ ਇੱਥੇ ਆਈ ਸੀ, ਕੁਛ ਨਹੀਂ ਸੀ, ਬਾਬਾ ਜੀ ਦੇ ਦਰ ਤੇ ਆਉਣ ਲੱਗੀ ਹਾਂ, ਪਰਮਾਤਮਾ ਨੇ ਸਾਰਾ ਕੁਛ ਦਿੱਤਾ ਜੀ।
ਸੱਤ ਅੱਠ ਸਾਲ ਪਹਿਲੇ ਤੁਹਾਡੇ ਕੋਲ ਕੁਝ ਨਹੀਂ ਸੀ?
ਕੁਛ ਨਹੀਂ ਸੀ, ਖਾਲੀ ਆਏ ਸੀਗੇ ਜੀ।
ਖਾਲੀ ਆਏ ਸੀ, ਭਰ ਗਏ ਹੁਣ?
ਸਾਰਾ ਕੁਛ ਭਰਤਾ, ਬੱਚੇ ਵਿਆਹੇ ਗਏ, ਘਰ ਦੇ ਦਿੱਤਾ, ਸਾਰਾ ਕੁਛ ਦਿੱਤਾ।
ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਘਰ ਬੈਠੀ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਅਹ ਹਾਂਜੀ।
ਘਰ ਬੈਠੀਆਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਇਹ ਕਹਿਣਾ ਚਾਹੀਦਾ ਕਿ ਪਰਮਾਤਮਾ ਦੇ ਲੜ ਲੱਗੋ, ਪਰਮਾਤਮਾ ਬਹੁਤ ਦਿੰਦਾ। ਬਸ ਵਾਹਿਗੁਰੂ ਨੂੰ ਆਪਣੇ ਮਨ 'ਚ ਚਾਹਨਾ ਰੱਖੋ ਕਿ ਪਰਮਾਤਮਾ ਗੁਰੂ ਘਰ ਆਏ ਹਾਂ।
ਦੋ ਸ਼ਬਦ ਬਾਬਾ ਦੀਪ ਸਿੰਘ ਜੀ ਦੇ ਲਈ।
ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਹਾਂਜੀ ਮੈਮ, ਕਿੰਨੇ ਟਾਈਮ ਤੋਂ ਆ ਰਹੇ ਹੋ?
ਹਾਂਜੀ, ਸੱਤ ਅੱਠ ਸਾਲ ਤੋਂ ਆ ਰਹੇ ਹਾਂ ਜੀ।
ਸੱਤ ਅੱਠ ਸਾਲ ਤੋਂ, ਇੰਨਾ ਲੰਬਾ ਟਾਈਮ ਹੈ। ਕਿੱਥੋਂ ਆ ਰਹੇ ਹੋ?
ਹਾਂਜੀ, ਇੱਧਰੋਂ ਈਸ਼ਰ ਨਗਰ ਤੋਂ ਆ ਰਹੇ ਹਾਂ ਜੀ।
ਅੱਛਾ, ਤੇ ਕਿਹੜੀ ਕਮ ਮਨੋਕਾਮਨਾ ਨਾਲ ਆਏ ਸੀ?
ਹਾਂਜੀ। ਹਾਂਜੀ, ਬਾਬਾ ਜੀ ਨੇ ਬਹੁਤ ਕਾਮਨਾਵਾਂ ਸਾਰੀਆਂ ਪੂਰੀਆਂ ਕੀਤੀਆਂ ਜੀ। ਤੰਦਰੁਸਤੀ ਹੈ ਤੇ ਸਾਰੇ ਕੁਛ ਹੈ ਜੀ, ਤੰਦਰੁਸਤੀ ਦਿੱਤੀ ਹੈ।
ਇਹ ਤਾਂ ਹੈ, ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਬਹੁਤ ਕੁਛ ਦਿੱਤਾ ਪਰਮਾਤਮਾ ਨੇ।
ਤੁਸੀਂ ਇੱਕ ਅੱਧੀ ਗੱਲ ਸਾਂਝੀ ਕਰ ਸਕਦੇ ਹੋ ਸਾਡੇ ਨਾਲ?
ਹਾਂਜੀ।
ਕਿਹੜੀ ਮਨੋਕਾਮਨਾ ਤੁਹਾਡੀ ਪੂਰੀ ਹੋਈ ਹੈ?
ਦੇਖੋ ਜੀ, ਜੋ ਮਨ ਚੋਂ ਸੋਚ ਕੇ ਉਹ ਸਾਰੀ ਕਾਮਨਾਵਾਂ ਪੂਰੀਆਂ ਹੋਈਆਂ ਜੀ।
ਅੱਛਾ, ਸੱਤ ਅੱਠ ਸਾਲਾਂ ਤੋਂ ਆ ਰਹੇ ਹੋ, ਘਰ 'ਚ ਸੁੱਖ ਸ਼ਾਂਤੀ ਹੈ?
ਹਾਂਜੀ। ਬਹੁਤ ਸੁੱਖ ਸ਼ਾਂਤੀ ਹੈ, ਬਹੁਤ ਸੈੱਟ ਹੈ ਜੀ।
ਬੱਚੇ ਸੈੱਟ ਹੈ?
ਜਦੋਂ ਮੈਂ ਇੱਥੇ ਆਈ ਸੀ, ਕੁਛ ਨਹੀਂ ਸੀ, ਬਾਬਾ ਜੀ ਦੇ ਦਰ ਤੇ ਆਉਣ ਲੱਗੀ ਹਾਂ, ਪਰਮਾਤਮਾ ਨੇ ਸਾਰਾ ਕੁਛ ਦਿੱਤਾ ਜੀ।
ਸੱਤ ਅੱਠ ਸਾਲ ਪਹਿਲੇ ਤੁਹਾਡੇ ਕੋਲ ਕੁਝ ਨਹੀਂ ਸੀ?
ਕੁਛ ਨਹੀਂ ਸੀ, ਖਾਲੀ ਆਏ ਸੀਗੇ ਜੀ।
ਖਾਲੀ ਆਏ ਸੀ, ਭਰ ਗਏ ਹੁਣ?
ਸਾਰਾ ਕੁਛ ਭਰਤਾ, ਬੱਚੇ ਵਿਆਹੇ ਗਏ, ਘਰ ਦੇ ਦਿੱਤਾ, ਸਾਰਾ ਕੁਛ ਦਿੱਤਾ।
ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਘਰ ਬੈਠੀ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਅਹ ਹਾਂਜੀ।
ਘਰ ਬੈਠੀਆਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਇਹ ਕਹਿਣਾ ਚਾਹੀਦਾ ਕਿ ਪਰਮਾਤਮਾ ਦੇ ਲੜ ਲੱਗੋ, ਪਰਮਾਤਮਾ ਬਹੁਤ ਦਿੰਦਾ। ਬਸ ਵਾਹਿਗੁਰੂ ਨੂੰ ਆਪਣੇ ਮਨ 'ਚ ਚਾਹਨਾ ਰੱਖੋ ਕਿ ਪਰਮਾਤਮਾ ਗੁਰੂ ਘਰ ਆਏ ਹਾਂ।
ਦੋ ਸ਼ਬਦ ਬਾਬਾ ਦੀਪ ਸਿੰਘ ਜੀ ਦੇ ਲਈ।
ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਹਾਂਜੀ ਮੈਮ, ਕਿੰਨੇ ਟਾਈਮ ਤੋਂ ਆ ਰਹੇ ਹੋ?
ਹਾਂਜੀ, ਸੱਤ ਅੱਠ ਸਾਲ ਤੋਂ ਆ ਰਹੇ ਹਾਂ ਜੀ।
ਸੱਤ ਅੱਠ ਸਾਲ ਤੋਂ, ਇੰਨਾ ਲੰਬਾ ਟਾਈਮ ਹੈ। ਕਿੱਥੋਂ ਆ ਰਹੇ ਹੋ?
ਹਾਂਜੀ, ਇੱਧਰੋਂ ਈਸ਼ਰ ਨਗਰ ਤੋਂ ਆ ਰਹੇ ਹਾਂ ਜੀ।
ਅੱਛਾ, ਤੇ ਕਿਹੜੀ ਕਮ ਮਨੋਕਾਮਨਾ ਨਾਲ ਆਏ ਸੀ?
ਹਾਂਜੀ। ਹਾਂਜੀ, ਬਾਬਾ ਜੀ ਨੇ ਬਹੁਤ ਕਾਮਨਾਵਾਂ ਸਾਰੀਆਂ ਪੂਰੀਆਂ ਕੀਤੀਆਂ ਜੀ। ਤੰਦਰੁਸਤੀ ਹੈ ਤੇ ਸਾਰੇ ਕੁਛ ਹੈ ਜੀ, ਤੰਦਰੁਸਤੀ ਦਿੱਤੀ ਹੈ।
ਇਹ ਤਾਂ ਹੈ, ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਬਹੁਤ ਕੁਛ ਦਿੱਤਾ ਪਰਮਾਤਮਾ ਨੇ।
ਤੁਸੀਂ ਇੱਕ ਅੱਧੀ ਗੱਲ ਸਾਂਝੀ ਕਰ ਸਕਦੇ ਹੋ ਸਾਡੇ ਨਾਲ?
ਹਾਂਜੀ।
ਕਿਹੜੀ ਮਨੋਕਾਮਨਾ ਤੁਹਾਡੀ ਪੂਰੀ ਹੋਈ ਹੈ?
ਦੇਖੋ ਜੀ, ਜੋ ਮਨ ਚੋਂ ਸੋਚ ਕੇ ਉਹ ਸਾਰੀ ਕਾਮਨਾਵਾਂ ਪੂਰੀਆਂ ਹੋਈਆਂ ਜੀ।
ਹਾਂਜੀ।
ਸੱਤ ਅੱਠ ਸਾਲਾਂ ਤੋਂ ਆ ਰਹੇ ਹੋ, ਘਰ 'ਚ ਸੁੱਖ ਸ਼ਾਂਤੀ ਹੈ?
ਬਹੁਤ ਸੁੱਖ ਸ਼ਾਂਤੀ ਹੈ।
ਬੱਚੇ ਸੈੱਟ ਹੈ?
ਬਹੁਤ ਸੈੱਟ ਹੈ ਜੀ। ਜਦੋਂ ਮੈਂ ਇੱਥੇ ਆਈ ਸੀ ਕੁਛ ਨਹੀਂ ਸੀ, ਬਾਬਾ ਜੀ ਦੇ ਦਰ ਤੇ ਆਉਣ ਲੱਗੀ ਹਾਂ, ਪਰਮਾਤਮਾ ਨੇ ਸਾਰਾ ਕੁਝ ਦਿੱਤਾ ਜੀ।
ਸੱਤ ਅੱਠ ਸਾਲ ਪਹਿਲੇ ਤੁਹਾਡੇ ਕੋਲ ਕੁਝ ਨਹੀਂ ਸੀ?
ਕੁਛ ਨਹੀਂ ਸੀ, ਖਾਲੀ ਆਏ ਸੀਗੇ ਜੀ।
ਖਾਲੀ ਆਏ ਸੀ। ਭਰ ਗਏ ਹੁਣ?
ਸਾਰਾ ਕੁਝ ਭਰਤਾ, ਬੱਚੇ ਵਿਆਹੇ ਗਏ, ਘਰ ਦੇ ਦਿੱਤਾ, ਸਾਰਾ ਕੁਝ ਦਿੱਤਾ ਵਾ।
ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਘਰ ਬੈਠੀ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਅਹ ਹਾਂਜੀ।
ਘਰ ਬੈਠੀਆਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਇਹ ਕਹਿਣਾ ਚਾਹੀਦਾ ਕਿ ਪਰਮਾਤਮਾ ਦੇ ਲੜ ਲੱਗੋ, ਪਰਮਾਤਮਾ ਬਹੁਤ ਦਿੰਦਾ। ਬਸ ਵਾਹਿਗੁਰੂ ਨੂੰ ਆਪਣੇ ਮਨ 'ਚ ਚਾਹਨਾ ਰੱਖੋ ਕਿ ਪਰਮਾਤਮਾ ਗੁਰੂ ਘਰ ਆਏ ਹਾਂ।
ਦੋ ਸ਼ਬਦ ਬਾਬਾ ਦੀਪ ਸਿੰਘ ਜੀ ਦੇ ਲਈ।
ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।